ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Harveen di kichen 123 ਵਿੱਚ। ਮੈਂ ਤੁਹਾਡਾ ਸਰਜੀਤ ਬਰਾੜ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁੜ ਦੀ ਤੇ ਤਿਲਾਂ ਦੀ ਗੱਚਕ। ਇਹ ਆਪਾਂ ਕਿੱਦਾਂ ਬਣਾਉਣੀ ਆ? ਲੋਹੜੀ ਦੇ ਦਿਨ ਆ ਗਏ ਤੇ ਲੋਹੜੀ ਦੇ ਦਿਨਾਂ ਤੇ ਗੱਚਕ ਤੇ ਮੂੰਗਫਲੀ ਦਾ ਆਮ ਇੱਕ ਟਰੈਂਡ ਆ ਜੀ, ਹਰ ਇੱਕ ਬੰਦਾ ਇਹਨੂੰ ਤਿਉਹਾਰ ਕਰਕੇ ਮੰਨਦਾ ਜੀ। ਕਿੱਦਾਂ ਬਣਾਉਣੇ? ਅੱਜ ਆਪਾਂ ਲੈ ਲਿਆ ਗੁੜ ਜੀ ਤੇ ਇਹ ਲੈ ਲੈਣੇ ਤਿਲ। ਚੁੱਲ੍ਹਾ ਚਲਾ ਕੇ ਤੇ ਕੜਾਹੀ ਧਰ ਲੈਣੀ ਹੈ ਜੀ ਤੇ ਵਿੱਚ ਪਾ ਦੇਣਾ ਜੀ ਆਪਾਂ ਇਹਦੇ ਗੁੜ ਤੇ ਥੋੜ੍ਹਾ ਜਿਹਾ ਪਾ ਦੇਣਾ ਪਾਣੀ ਵਿੱਚ ਤੇ ਇਹਨੂੰ ਥੋੜ੍ਹਾ ਜਿਹਾ ਮੈਲਟ ਕਰ ਲੈਣਾ ਜੀ ਚੰਗੀ ਤਰ੍ਹਾਂ। ਇਹਨੂੰ ਮੈਲਟ ਕਰ ਲੈਣਾ ਇੱਦਾਂ ਕਰ ਕਰਕੇ ਆਪਾਂ ਚਲਾ ਕੇ ਧੀਮੀ ਅੱਗ 'ਤੇ। ਤੇ ਲਓ ਜੀ, ਗੁੜ ਆਪਣਾ ਪੱਕਣਾ ਸ਼ੁਰੂ ਹੋ ਗਿਆ ਤੇ ਆਪਾਂ ਹੁਣ ਥੋੜ੍ਹਾ ਜਿਹਾ ਗੁੜ ਵੱਧ ਪਾਇਆ, ਤੁਸੀਂ ਇਹਦੇ 'ਚ ਗੁੜ ਘੱਟ ਰੱਖਿਓ, ਕਿਉਂਕਿ ਸਾਡੇ ਬੱਚੇ ਕਹਿੰਦੇ ਆ ਵੀ ਗੁੜ ਤੁਸੀਂ ਥੋੜ੍ਹਾ ਜਿਹਾ ਵੱਧ ਪਾਇਓ, ਤਿਲ ਥੋੜ੍ਹੇ ਜਿਹੇ ਘੱਟ ਰੱਖਿਓ। ਇਸ ਕਰਕੇ ਆਪਾਂ ਗੁੜ ਥੋੜ੍ਹਾ ਜਿਹਾ ਵੱਧ ਪਾਇਆ ਗਾ। ਤੇ ਲਓ ਜੀ, ਇਹ ਆਪਣੀ ਜਿਹੜੀ ਚਾਹਣੀ ਆ ਇਹ ਬਣ ਗਈ ਆ। ਤੇ ਹੁਣ ਆਪਾਂ ਇਹਦੇ 'ਚ ਪਾ ਦੇਣਾ ਜੀ ਥੋੜ੍ਹਾ ਜਿਹਾ ਘਿਓ, ਦੇਸੀ ਘਿਓ ਪਾ ਦੇਣਾ, ਥੋੜ੍ਹਾ ਜਿਹਾ ਪਾ ਦੇਣਾ ਮਿੱਠਾ ਸੋਡਾ, ਇਹਦੇ ਨਾਲ ਕਰੰਚੀ ਬਹੁਤ ਬਣਦੀ ਹੈ। ਲਓ ਜੀ, ਹੁਣ ਪਾ ਦਿੰਦੇ ਆਪਾਂ ਇਹਦੇ ਵਿੱਚ ਤਿਲ ਤੇ ਇਹਨਾਂ ਨੂੰ ਕਰ ਦਿੰਦੇ ਹਾਂ ਜੀ ਮਿਕਸ। ਤੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨਾਂ ਨੂੰ ਆਪਾਂ ਥਾਲ ਵਗੈਰਾ 'ਚ ਕੱਢ ਲੈਣਾ ਗਾ। ਕੱਢਣ ਤੋਂ ਬਾਅਦ ਜੀ ਆਪਾਂ ਇਹਨਾਂ ਦੀਆਂ ਦੇਖੋ ਕਿੰਨੀ ਵਧੀਆ ਗੱਚਕ ਬਣੀ ਆ। ਤੇ ਆਪਾਂ ਇਹਨਾਂ ਦੀਆਂ ਕਰ ਲੈਣੀਆਂ ਜੀਆਂ ਟਿੱਕੀਆਂ ਤੇ ਟਿੱਕੀਆਂ ਕਰਕੇ ਤੁਹਾਨੂੰ ਦਿਖਾਉਣੇ ਆ। ਇਹ ਵੀਡੀਓ ਆਪਣੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਜੀ, ਤਾਂ ਕਿ ਜਿਹੜੀ ਵੀਡੀਓ ਬਣਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ ਕੋਈ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਲੋਹੜੀ ਦੀਆਂ ਮੁਬਾਰਕਾਂ। ਖੁਸ਼ ਰਹੋ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਖੁਸ਼ ਰੱਖੇ ਜੀ। ਓਕੇ ਜੀ, ਬਾਏ। ਸਾਰਿਆਂ ਨੂੰ ਦੁਬਾਰੇ ਤੋਂ ਸਤਿ ਸ੍ਰੀ ਅਕਾਲ ਜੀ, ਬਾਏ ਜੀ।